ਮੈਂ ਭਾਈ ਸਤਵੰਦ ਸਿੰਘ ਸੁਪੁੱਤਰ ਸ਼ਹੀਦ ਪਾਈਕੇ ਸਿੰਘ ਦਿੱਲੀ ਨਿਵਾਸੀ ਤੁਹਾਨੂੰ ਜਨ 19 ਦੀ ਗੱਲ ਹੈ ਜャ ਕੋਰੋਨਾ ਦਾ ਜਕਾਲ ਚੱਲ ਰਿਹਾ ਸੀ ਕੈਮ ਬੇਸ਼ਕੂਤੇ ਇੰਟਰਵਿਊ ਦੇਖ ਰਿਆ ਸੀ ਉਹਦੇ ਚ ਬੰਦਾ ਨਾ ਕਿਸ ਰਵੇਸ਼ ਸਿੰਘ ਜੀ ਬਾਰੇ ਖਾਲਸਾ ਹੈਡ ਬਾਰੇ ਬੜਾ ਬੋਲ ਰਿਹਾ ਸੀ ਕਹਿੰਦਾ ਸੀ ਇਹ ਸਿੱਖਾਂ ਦੀ ਬੰਦਨ ਦੀ ਕਰਦੇ ਸ਼ਹੀਦ ਪਰਿਵਾਰ ਹੈ ਦੀ ਬੰਦਨ ਦੀ ਕਰਦੇ ਤੇ ਮੈਂ ਵੀ ਉਹਦੇ ਚ ਕਿ ਲਈ ਆਪਣਾ ਕਮੈਂਟ ਦੇ ਦਿੱਤੀ ਸੀ ਦੀ ਈਐਸਬੀ ਸ਼ਹੀਦ ਪਰਵਾਰ ਆ ਪਰ ਕਈ ਸਾਡਾ ਕੋਈ ਕੰਟੈਕਟ ਨਹੀਂ ਹੋ ਪਾਇਆ ਥੋੜੇ ਦਿਨ ਬਾਅਦ ਮੈਨੂੰ ਫੋਨ ਆਇਆ ਸੀ ਵੀ ਤੁਸੀਂ ਐਸਟ ਨੰਬਰ ਤੇ ਕਾਲ ਸਾਈਡ ਨਾਲ ਫੋਨ ਗੱਲਬਾਤ ਕਰੋ ਮੈਂ ਉਹ ਤੇ ਉਹਨਾਂ ਨਾਲ ਗੱਲ ਹੋਈ ਸੀ ਉਹਨਾਂ ਨੇ ਕਿਹਾ ਸੀ ਮੈਂ ਮੈਂ ਵੀ ਅਦਾ ਸ਼ਹੀਦ ਪਾਇਕੇਸ਼ ਸਿੰਘ ਦਾ ਬੇਟਾ ਤੇ ਫਿਰ ਉਹਨਾਂ ਨੇ ਮੇਰੀ ਰਵੀ ਸਿੰਘ ਜਨਾਬੀ ਗੱਲ ਕਰਾਈ ਫਿਰ ਅਸੀਂ ਉਹਨਾਂ ਨੂੰ ਕਿਹਾ ਸੀ ਜੀ ਮੇਲ ਕਰੋ ਅਸੀਂ ਮੇਲ ਕੀਤੀ ਤਾਂ ਉਹਦੇ ਚ ਅਸੀਂ ਲਿਖਿਆ ਜੀ ਮੇਰਾ ਬੈਂਕ ਇਨਾ ਲੋਨ ਹੈਗਾ ਤੇ ਤੁਸੀਂ ਫਿਰ ਮੈਨੂੰ ਦੇ ਸਕਦੇ ਹੋ ਫਿਰ ਉਹਨਾਂ ਨੇ ਕਿਹਾ ਸੀ ਤੁਹਾਨੂੰ ਕਹੇ ਜੀ ਕੈਸ਼ ਨਹੀਂ ਦੇ ਸਕਦੇ ਤੁਹਾਡੇ ਲੋਨ ਨੂੰ ਜੀ ਮਾਫ ਕਰ اکاؤنٹ ਸੇ ਪਾ ਕੇ ਨਾ ਮਾਫ ਕਰ ਸਕਦੇ ਆ ਤੇ ਫਿਰ ਉਹਨਾਂ ਦੇ ਵਿੱਚ ਉਹਨਾਂ ਨੇ ਮੇਰਾ ਉਹ ਪੈਸਾ ਜਮ੍ਹਾਂ ਕਰਾ ਕੇ ਮੇਰਾ ਉਹ ਲੋਨ ਮਾਫ ਕਰਵਾ ਦਿੱਤਾ ਸੀ 2022 ਦੇ ਵਿੱਚ ਮਨੂੰ ਬ੍ਰੇਨ ਸਟ੍ਰੋਕ ਹੋ ਗਿਆ ਸੀ ਤਾਂ ਵੀ ਮੈਨੂੰ ਇੱਕ ਫੋਨ ਆਇਆ ਸੀ ਉਹਨਾਂ ਨੇ ਕਿਹਾ ਸੀ ਭਾਸ਼ਾ ਸਾਨੂੰ ਪਤਾ ਲੱਗਿਆ ਤੁਹਾਨੂੰ ਬ੍ਰੇਨ ਸਟ੍ਰੋਕ ਹੋਇਆ ਤੇ ਅਸੀਂ ਮਦਦ ਕਰਨਾ ਚਾਹੁੰਦੇ ਹਾਂ ਤੇ ਜਿਹੜਾ ਤੁਹਾਡਾ ਬਿੱਲ ਹੈ ਅਸੀਂ ਤੁਸੀਂ ਦੱਸੋ ਉਸ ਹਸਪਤਾਲ ਦਾ ਅਸੀਂ ਜਮ੍ਹਾਂ ਕਰਾ ਦਿੰਨੇ ਆ ਬਾਬਾ ਨਾਨਕ ਜੀ ਦਾ ਸੇਵਾ ਦਾ ਜੀ ਸਾਨੂੰ ਦਿੱਤਾ ਸੀ ਉਹਦੇ ਜੈ ਨਹੀਂ ਦੇਖਿਆ ਸੀ ਸਿੱਧੇ ਸਿੱਖਾ ਦੀ ਆ ਹਿੰਦੂ ਦੀ ਕਿਸੇ ਹੋਦੀ ਕਰਨੀ ਹੈ ਮਾਨਵਤਾ ਦੀ ਸੇਵਾ ਕਰਨੀ ਹੈ ਸੀ ਸਾਡੇ ਡੇਵਿਡ ਜੀ ਵੀ ਕਹਿੰਦੇ ਨੇ ਸ਼ਿਮਰਨ ਅਤੇ ਕਿਵਾਂ ਜਿਵੇਂ ਉਸਤਾ ਕੰਨ ਜਿਹੜਾ ਸਾਰੇ ਤੋਂ ਅੱਗੇ ਹੈ સેવા ਉਸੇ ਕਰਨੀ ਜਿਹੜਾ ਸਾਰੇ ਤੋਂ ਪਿੱਛੇ ਚ ਪੜ੍ਹਾਈ ਚ ਹਲਾ ਦੇ ਉਹਦੇ ਮਾਰੇ ਆਏ ਪੈਸੇ ਆ ਜੇ ਇਹ ਦੋ ਚੀਜ਼ਾਂ ਨਾਲ ਦੱਸਿਏ ਸੀ ਉਹੀ ਗੱਲ ਰੀਸ਼ਿੰਗ ਦੀ ਦੀਏ ਉਹ ਅੱਜ ਕਾ ਸਰ ਸਰਕਾਰਾਂ ਨਹੀਂ ਪਹੁੰਚਦੀਆਂ ਪਰ ਉਹ ਪਹੁੰਚ ਜਾਂਦੇ ਆ ਮੈਂ ਬੈਂਕ ਚ ਜੌਬ ਸੀ ਨਾ ਇੱਕ ਕੁੜੀ ਨੇ ਮੰਨੂ ਤੋਂ ਪਤਾ ਨਹੀਂ 25000 ਰੁਪਏ ਦਿੱਤੇ ਕਹਿੰਦੀ ਇਹ ਮੈਂ ਖਾਲਸਾ ਐਡ ਨੂੰ ਦੇਨੇ ਵਸੂਬਾ ਤੇ ਮੈਨੂੰ ਪਤਾ ਨਹੀਂ ਸੀ ਖਾਲਸਾ ਫਿਰ ਮੈਂ ਆਪਣੇ ਗੁਰਦੁਆਰੇ ਤੇ ਕਿ ਬੰਦੇ ਨੇ ਬੈਨਰ ਲਗਾਉਂਦਾ ਸੀ ਉਹਨੂੰ ਪਤਾ ਕੀਤਾ ਉਹਨੇ ਮੈਨੂੰ ਫਿਰ ਅਕਾਊਂਟ ਨੰਬਰ ਦਿੱਤਾ ਕਹਿੰਦਾ ਤੁਸੀਂ ਇਸ ਅਕਾਊਂਟ ਚ ਪਾ ਦੇਣਾ ਤੇ ਮੈਂ ਉਹ ਕੁੜੀ ਦਾ ਦੱਸੋ Hindu ਕੁੜੀ ਸੀ ਉਹਨੇ 20000 ਜਾਂ ਹੋਰ ਕਿਸੇ ਨੇ ਦੇ ਕੇ ਮੈਨੂੰ ਕਿਹਾ ਵੀ ਖਾਲਸਾ ਐਡ ਨੂੰ ਦੇ ਦੇਣਾ ਕਿੰਨੀ ਬੜੀ ਮਾਨਣ ਵਾਲੀ ਗੱਲ ਹੈ ਉਹਦਾ ਅਮਾਉਂਟ ਛੋਟਾ ਜਿਹਾ 20000 ਲੇਕਿਨ ਅਸੀਂ ਉਹਦੀ ਛਰਦਾ ਦੇਖੀ ਸੀ ਕੀ ਸੀ ਹੋਰ ਨਾ ਕਿ ਉਹਨਾਂ ਸਪੈਸ਼ੀ ਦੀ ਕਹੇ ਖਾਲਸਾ ਐਡ ਨੂੰ ਦੋ ਮੈਂ ਦੇਖੋ ਮੈਂ ਫੇਸਬੁਕ ਤੇ ਦੇਖ ਰਹਾ ਹਾਂ ਵੀ ਖਾਲਸਾ ਐਡ ਬਾਰੇ ਜਿੰਨੇ ਵੀ ਗਲਤ ਮਲਤ ਬੋਲਦੇ ਐ ਉਹ ਜ਼ਿਆਦਾਤਰ ਸਿੱਖ ਹੀ ਹੁੰਦੇ ਐ ਮੈਂ ਕਿਸੇ ਹੋਰ ਧਰਮੀਆਂ ਕਿਸੇ ਸਮਾਜ ਦੇ ਬੰਦੇ ਨੂੰ ਇਹ ਕਹਿੰਦਾ ਨਹੀਂ ਦੇਖਿਆ ਇਹ ਖਾਲਸਾ ਐਡ ਦਾ ਕਰਦੇ ਐ ਇਦਾਂ ਕਰਦੇ ਐ ਲੇਕਿਨ ਜਿਹੜੇ ਉਹ ਵੀ ਜਿਹੜੇ ਕੋਈ ਜਿਆਦਾ ਬੰਦੇ ਨਹੀਂ ਐ ਥੋੜੇ ਗਿਨੇ ਚੋਨੇ ਹੈਗੇ ਕੋਈ ਜਿਆਦਾ ਫਰਫਾਸ ਕਰਦੇ ਵੀ ਇਹਨਾਂ ਨੂੰ ਪੈਸਾ ਬੜਾ ਇਕੱਠਾ ਹੋ ਗਿਆ ਇਹਨਾਂ ਕੋ ਇੱਕ ਅੱਛੇ ਦੇ ਸਿੱਕਾ ਵਾਸਤੇ ਨਹੀਂ ਕਰਦੇ ਦੂਜਿਆਂ ਵਾਸਤੇ ਐਵੇਂ ਡੋਟਾ ਦਿੰਦੇ ਐ ਇਹ ਚੀਜ਼ ਗਲਤ ਮੈਂ ਕਹਿੰਦਾ ਵੀ ਸੇਵਾ ਕਰਨੀ ਐ ਅਸੀਂ ਵੀ ਜਦ ਲੰਗਰ ਲਗਾਣੇ ਤਾਂ ਅਸੀਂ ਇਹ ਨਹੀਂ ਦੇਦੇ ਸਿੱਦੇ ਸਿੱਕਾ ਨੂੰ ਦੇਈਏ ਕਿਸੇ ਨੂੰ ਵੀ ਜਿਹੜਾ ਆ ਗਿਆ ਕੋਈ ਜਿਹਦਾ ਜਿਸ ਨੂੰ ਲੋੜ ਵੰਦਾ ਉਹਨੂੰ ਦੇਣੀ ਚਾਹੀਦੀ ਐ ਚਾਹੇ ਕੋਈ ਹੋਏ ਕਿ ਮੈਂ ਬਹੁਤ ਸਮੱਤ ਮਤ ਕਰਨਾ ਰਵੀ ਸਿੰਘ ਜੀ ਦਾ ਨਾ ਨਾ ਜਿਹੜਾ ਪ੍ਰੋਜੈਕਟ ਬਣਾਇਆ ਹੋਇਆ ਹੈ